ਨਸ਼ਿਆਂ ਰੂਪੀ ਲਾਹਨਤ ਨੇ ਪੰਜਾਬ ਨੂੰ ਬੜਾ ਵੱਡਾ ਖੋਰਾ ਲਾਇਆ ਹੈ ਔਰ ਪੰਜਾਬ ਦੀ ਨੌਜਵਾਨੀ ਨਸ਼ਿਆਂ ਵਿੱਚ ਗਲਤਾਨ ਹੋ ਰਹੀ ਹੈ ਔਰ ਸਮੇਂ ਦੀ ਮੰਗ ਹੈ ਨੌਜਵਾਨਾਂ ਨੂੰ ਨਸ਼ਿਆਂ ਚੋਂ ਬਾਹਰ ਕੱਢ ਕੇ ਉਹਨਾਂ ਨੂੰ ਸਹੀ ਰਸਤੇ ਵੱਲ ਤੋਰਨ ਦੀ। ਤਾਂ Amritsar ਪੁਲਿਸ ਕਮਿਸ਼ਨਰੇਟ ਵੱਲੋਂ ਲਗਾਤਾਰ ਵੱਡੀ ਮੁਹਿੰਮ ਚਲਾਈ ਜਾ ਰਹੀ ਹੈ, ਜਿੱਥੇ ਕਿ ਨਸ਼ਿਆਂ ਦੇ ਖਿਲਾਫ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਉੱਥੇ ਨਾਟਕਾਂ ਰਾਹੀਂ ਵੀ ਲੋਕਾਂ ਨੂੰ ਨਸ਼ਿਆਂ ਦੇ ਮਾੜੇ ਸਿੱਟਿਆਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ, ਤਾਂ ਜੋ ਲੋਕ ਨਸ਼ਿਆਂ ਦੀ ਬੁਰਾਈ ਤੋਂ ਪਰੇ ਰਹਿਣ ਅਤੇ ਆਪਣੀ ਸਿਹਤ ਦੇ ਨਾਲ ਨਰੋਏ ਸਮਾਜ ਦੀ ਸਥਾਪਨਾ ਕਰ ਸਕਣ। ਤਾਂ ਇੱਥੇ ਅੱਜ ਨਸ਼ਿਆਂ ਵਿਰੁੱਧ ਜਾਗਰੂਕਤਾ ਸਮਾਰੋਹ ਕਰਵਾਇਆ ਜਾ ਰਿਹਾ ਪੁਲਿਸ ਕਮਿਸ਼ਨਰੇਟ Amritsar ਵੱਲੋਂ, ਜਿੱਥੇ ਕਿ ਕਮਿਸ਼ਨਰ ਪੁਲਿਸ ਰਣਜੀਤ ਸਿੰਘ Dhillon ਦੇ ਨਾਲ ਹੋਰ ਵੱਡੇ ਪੁਲਿਸ ਅਧਿਕਾਰੀ ਨਾਲ ਵੱਡੀ ਗਿਣਤੀ ਵਿੱਚ ਲੋਕ ਤੇ ਨੌਜਵਾਨ ਪਹੁੰਚੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਹੋ, ਜਿਹੜੇ ਲੋਕ ਇੱਥੇ ਸਮਾਰੋਹ ਵਿੱਚ ਨਹੀਂ ਅੰਦਰ ਆ ਸਕਦੇ, ਉਹ ਬਾਹਰੋਂ ਵੀ ਜਿਹੜੇ ਕਿ ਭਾਵੇਂ ਸੈਲਾਨੀ ਨੇ ਭਾਵੇਂ ਲੋਕ ਨੇ, ਉਹ ਜ਼ਰੂਰ ਇੱਥੇ ਇਸ ਸਮਾਰੋਹ ਨੂੰ ਉਤਸੁਕਤਾ ਨਾਲ ਵੇਖਦੇ ਹੋਏ ਵਿਖਾਈ ਦੇ ਰਹੇ ਨੇ। ਔਰ ਸਮੇਂ ਦੀ ਇਹ ਮੰਗ ਵੀ ਹੈ, ਕਿਉਂਕਿ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਰੂਪੀ ਗ੍ਰਹਿਣ ਲੱਗ ਚੁੱਕਿਆ ਹੈ ਤੇ ਸਮੇਂ ਰਹਿੰਦਿਆਂ ਜੇਕਰ ਇਸ ਦਾ ਕੋਈ ਇਲਾਜ ਨਾ ਲੱਭਿਆ ਗਿਆ ਤਾਂ ਬਹੁਤ ਦੇਰ ਹੋ ਜਾਵੇਗੀ। ਇਸ ਲਈ ਇਸ ਕਲੰਕ ਨੂੰ ਧੋਣ ਦਾ ਸਮਾਂ ਹੁਣ ਆ ਗਿਆ, ਜਿਸ ਦੇ ਤਹਿਤ ਬਹੁਤ ਸਾਰੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਭਾਵੇਂ ਉਹ NGO ਨੇ, ਭਾਵੇਂ ਪੁਲਿਸ ਪ੍ਰਸ਼ਾਸਨ ਹੈ, ਤੇ ਜਿਸ ਦੇ ਕੜੀ ਤਹਿਤ ਅੱਜ ਵੀ ਇੱਥੇ ਇੱਕ ਵੱਡਾ ਪ੍ਰਯਾਸ ਕੀਤਾ ਜਾ ਰਿਹਾ, ਜਿੱਥੇ ਕਿ ਕਮਿਸ਼ਨਰ ਪੁਲਿਸ Ranjit ਸਿੰਘ Dhillon ਦੇ ਨਾਲ ਮੈਡਮ ADCP doctor Darpan Ahluwalia, ACP Surinder Singh Gini Bhatia ਤੇ ਹੋਰ ਬਹੁਤ ਸਾਰੇ ਮੋਤਬਰ ਲੋਕ ਇੱਥੇ ਪਹੁੰਚੇ ਹੋਏ ਨੇ, ਜਿੱਥੇ ਕਿ ਹੁਣ ਨਾਟਕ ਚੱਲ ਰਿਹਾ ਹੈ ਨਸ਼ਿਆਂ ਦੇ ਖਿਲਾਫ ਔਰ ਨਸ਼ਿਆਂ ਦੀ ਅਲਾਮਤ ਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਉੱਥੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਜਿਹੜਾ ਵੀ ਕੋਈ ਨੌਜਵਾਨ ਹੈ, ਭਾਵੇਂ ਕੋਈ ਵੀ ਹੈ, ਉਹ ਜਿਹੜਾ ਨਸ਼ਿਆਂ ਵਿੱਚ ਫਸਿਆ ਹੋਇਆ ਹੈ, ਉਸ ਨੂੰ ਨਸ਼ਿਆਂ ਤੋਂ ਬਾਹਰ ਕੱਢ ਕੇ ਉਸ ਨੂੰ ਚੰਗੇ ਜੀਵਨ ਵੱਲ ਤੋਰਿਆ ਜਾਵੇ, ਤਾਂ ਜੋ ਨਰੋਏ ਸਮਾਜ ਦੀ ਮੁੜ ਤੋਂ ਸਥਾਪਨਾ ਹੋ ਸਕੇ ਔਰ ਜਿਹੜਾ ਨਸ਼ਿਆਂ ਦਾ ਕਲੰਕ ਲੱਗਾ ਹੈ ਪੰਜਾਬ ਦੇ ਸਿਰ ਤੇ, ਉਹ ਕਲੰਕ ਜਿਹੜਾ ਕਿ ਉਹ ਮਿਟ ਸਕੇ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਨਸ਼ਿਆਂ ਦੇ ਵਿਰੁੱਧ ਅਸੀਂ ਤਿੰਨ ਸਟੈਪਸ ਤੇ ਕੰਮ ਕਰ ਰਹੇ ਹਾਂ। ਨੰਬਰ 1 ਤੇ ਜਿਹੜੇ ਵੱਡੇ ਨਸ਼ੇ ਦੇ ਸੌਦਾਗਰ ਨੇ, ਉਹਨਾਂ ਨੂੰ ਫੜ ਕੇ ਸੀਖਾਂ ਅੰਦਰ ਦੇਣਾ। ਨੰਬਰ 2, ਜਿਹੜੇ ਨਸ਼ਿਆਂ ਦੇ ਵਿਕਟਮ ਨੇ, ਉਹਨਾਂ ਦਾ ਇਲਾਜ ਕਰਾਉਣਾ ਤੇ ਨੰਬਰ 3, ਜਿਹੜੇ ਹੋਰ ਸਾਡੀ ਸੁਸਾਇਟੀ ਆ, ਉਹਨਾਂ ਨੂੰ ਜਾਗਰੂਕਤਾ ਕਰਨੀ ਤਾਂ ਕਿ ਇਹਨਾਂ ਨਸ਼ਿਆਂ ਤੋਂ ਬਚਿਆ ਜਾ ਸਕੇ। ਉਸੇ ਲੜੀ ਦੇ ਵਿੱਚ ਅੱਜ ਅਸੀਂ ਇੱਥੇ ਇੱਕ ਸੈਮੀਨਾਰ ਕੀਤਾ ਟਾਊਨ ਹਾਲ Amritsar ਸਾਹਿਬ ਵਿਖੇ। ਇੱਥੇ ਇਹ ਇੱਕ ਨੁੱਕੜ ਨਾਟਕ ਸੋਸ਼ਲ ਜਿਹੜੇ ਸਮਾਜਿਕ ਹੈਗੇ ਨੇ, ਮਿਸਟਰ ਜੇਠੂਵਾਲ ਅਤੇ ਗੁਰਪਤਵੰਤ ਪੰਨੂ ਤੇ ਹੋਰ ਬੁਲਾਰਿਆਂ ਦੇ ਰਾਹੀਂ ਅਸੀਂ ਲੋਕਾਂ ਨੂੰ ਪ੍ਰੇਰਨਾ ਦੇ ਲਈ ਇੱਕ ਦੇਣ ਦੀ ਕੋਸ਼ਿਸ਼ ਕੀਤੀ ਆ ਤਾਂ ਕਿ ਨਸ਼ਿਆਂ ਤੋਂ ਦੂਰ ਰਿਹਾ ਜਾ ਸਕੇ। ਨਸ਼ਿਆਂ 'ਚ ਜਿਹੜੇ ਸਾਡੇ ਭੈਣ ਵੀਰ ਪਹਿਲਾਂ ਲੱਗੇ ਨੇ, ਉਹਨਾਂ ਨੂੰ ਨਸ਼ਿਆਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਬਚਾਇਆ ਜਾ ਸਕੇ ਤੇ ਗਾਂਹ ਵਾਸਤੇ ਜਿਹੜਾ ਅਸੀਂ ਪੰਜਾਬ ਨੂੰ, Amritsar ਨੂੰ ਨਸ਼ਾ ਮੁਕਤ ਬਣਾ ਸਕੀਏ।
ਇਸੇ ਤਰ੍ਹਾਂ ਸਮਾਗਮ ਹੋਰ ਵੀ ਕਰਵਾਏ ਜਾਣਗੇ ਵੱਖ ਵੱਖ ਥਾਵਾਂ?
ਹਾਂਜੀ, ਇਹ ਕੰਟੀਨਿਊਸ ਪ੍ਰੋਸੈਸ ਆ। ਤੁਸੀਂ ਦੇਖਿਆ ਹੋਣਾ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਜਿਹੜੀ ਸਾਡੀ ਆ ਫੜਨ ਵਾਲਿਆਂ ਵਿਰੁੱਧ ਵੀ ਮੁਹਿੰਮ ਬਹੁਤ ਜਾਰੀ ਆ। ਬੜੇ ਪੱਧਰ ਤੇ ਅਸੀਂ ਜਿਹੜੇ ਨਸ਼ੇ ਵੱਡੇ ਸਮਗਲਰ ਜੇਲ੍ਹ ਭੇਜੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰਾ ਰਹੇ ਆ। ਐਵੇਂ ਜਿਹੜੀ ਜਾਗਰੂਕਤਾ ਮੁਹਿੰਮ ਆ, ਇਹਦੇ ਤਹਿਤ ਵੀ ਆ ਜਿਹੜਾ ਅਜਿਹੇ ਹਮੇਸ਼ਾ ਜਿਹੜੇ ਅਸੀਂ ਇੱਕ ਸੈਮੀਨਾਰ ਕਰਦੇ ਰਵਾਂਗੇ।
ਜੇ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹਦੇ ਲਈ ਤੁਹਾਡੇ ਵੱਲੋਂ ਕਿਹੜੀ ਪਹਿਲ ਕਦਮੀ?
ਉਹਦੇ ਲਈ ਸਾਡੇ ਸਰਕਾਰ ਵੱਲੋਂ ਡੀ ਐਡਿਕਸ਼ਨ ਸੈਂਟਰ ਨੇ, ਹੋਰ ਨੇ, ਕੋਈ ਵੀ ਜਿਹੜਾ ਨਸ਼ਾ ਛੱਡਣਾ ਚਾਹੁੰਦਾ, ਉਹ ਵੀ ਸਾਡੇ ਹੈਲਪਲਾਈਨ ਨੰਬਰ ਤੇ ਸੂਚਨਾ ਦੇਵੇ, ਸਾਡੇ ਕਿਸੇ ਵੀ ਅਧਿਕਾਰੀ ਨਾਲ ਸੰਪਰਕ ਕਰੇ, ਉਹਨਾਂ ਦਾ ਪ੍ਰੋਪਰ ਜਿਹੜਾ ਇਲਾਜ ਕਰਾਇਆ ਜਾਵੇਗਾ, ਉਹਨੂੰ ਸਪੋਰਟ ਕੀਤੀ ਜਾਵੇਗੀ। ਐਡਿਕਟ ਕਹਿ ਕੇ, ਇਹਨਾਂ ਨੂੰ ਨਸ਼ਿਆਂ ਦੇ ਆਦੀ ਕਹਿ ਕੇ ਉਹਨਾਂ ਨੂੰ ਇਗਨੋਰ ਕਰਨ ਦੀ ਬਜਾਏ ਉਹਨਾਂ ਤੇ ਤਰਸ ਕਰਕੇ, ਉਹਨਾਂ ਨੂੰ ਵਿਕਟਮ ਜਾਂ ਬਿਮਾਰ ਸਮਝ ਕੇ, ਜਿਵੇਂ ਦੂਸਰੀਆਂ ਬਿਮਾਰੀਆਂ, ਉਸ ਤਰੀਕੇ ਨਾਲ ਉਹਨਾਂ ਦਾ ਇਲਾਜ ਕਰਾਵਾਂਗੇ ਤਾਂ ਇਹੀ ਇੱਕ ਤਰੀਕਾ ਹੈਗਾ ਅਸੀਂ ਉਹਨਾਂ ਦਾ ਬਚਾਅ ਕਰ ਸਕਦੇ ਹਾਂ ਤੇ ਬਾਕੀ ਜਿਹੜਾ ਅਸੀਂ ਨਸ਼ਿਆਂ ਤੋਂ ਛੁਟਕਾਰਾ ਪਾ ਸਕਦੇ ਹਾਂ।
ਕਈ ਨੌਜਵਾਨ ਨਸ਼ਾ ਛੱਡ ਚੁੱਕੇ ਹੁੰਦੇ ਨੇ, ਪਰ ਉਸ ਸਮੇਂ ਤੱਕ ਉਹਨਾਂ ਦੀ ਮਾਲੀ ਹਾਲਤ ਬਹੁਤ ਮਾੜੀ ਹੋ ਚੁੱਕੀ ਹੈ। ਕੀ ਉਹਨਾਂ ਦੇ ਸਵੈ ਰੋਜ਼ਗਾਰ ਲਈ ਕੋਈ ਉਪਰਾਲੇ ਕੀਤੇ ਜਾਣਗੇ?
ਜਿਸ ਤਰ੍ਹਾਂ ਦੀ ਵੀ ਜੋ ਵੀ ਜ਼ਰੂਰਤ ਹੋਵੇਗੀ ਉਹਨਾਂ ਨੂੰ ਸਟੈਂਡ ਅਪ ਕਰਨ ਦੇ ਲਈ, ਉਹ ਅਸੀਂ ਬੇਸ਼ੱਕ ਸਰਕਾਰ ਦੇ ਜ਼ਰੀਏ ਪਲੱਸ ਪ੍ਰਸ਼ਾਸਨ ਦੇ ਜ਼ਰੀਏ ਜਾਂ ਸੋਸ਼ਲ ਸਮਾਜਿਕ ਸੰਸਥਾਵਾਂ ਦੇ ਜ਼ਰੀਏ ਉਹਨਾਂ ਨੂੰ ਸਟੈਂਡ ਕਰਨ ਦੇ ਯਤਨ ਕਰਾਵਾਂਗੇ।
ਕੈਮਰਾ ਪਰਸਨ ਵਿਪੁਲ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।